ਦੇਖੋ, ਕਾਂਗਰਸ ਦੇ ਰਾਹੁਲ ਗਾਂਧੀ ਜੀ ਹਮੇਸ਼ਾ ਤੋਂ ਖਿਲਾਫ ਹੀ ਬੋਲਦੇ ਰਹੇ ਨੇ। ਉਹ ਚੀਨ ਤੋਂ ਚੰਦਾ ਲੈਂਦੇ ਨੇ, ਤੁਰਕੀ 'ਚ ਦਫ਼ਤਰ ਖੋਲ੍ਹਦੇ ਨੇ, ਪਾਕਿਸਤਾਨ ਦੀ ਭਾਸ਼ਾ ਬੋਲਦੇ ਨੇ, ਇੰਗਲੈਂਡ ਦੇ ਪਾਸਪੋਰਟ ਤੇ ਕਾਗਜ਼ ਲਈ ਫਿਰਦੇ ਨੇ, ਫਿਰ ਵੀ ਕਹਿੰਦੇ ਮੈਂ ਦੇਸ਼ ਭਗਤ ਹਾਂ। ਫਾਰਮਾਂ ਨਾਲ ਜੇ ਦੇਸ਼ ਭਗਤੀ ਆਉਂਦੀ ਹੁੰਦੀ ਤੇ ਫਿਰ ਰੋਹਿੰਗਿਆ ਔਰ ਬੰਗਲਾਦੇਸ਼ੀਆਂ 'ਚ ਵੀ ਦੇਸ਼ ਭਗਤੀ ਹੁੰਦੀ। ਇਸ ਕਰਕੇ ਦੇਸ਼ ਭਗਤੀ ਤਾਂ ਖੂਨ 'ਚੋਂ ਆਉਂਦੀ ਹੈ। ਕਿਸੇ ਸਿੱਖ ਨੂੰ ਪੁੱਛ ਕੇ ਦੇਖੋ, ਉਹ ਜਾਨ ਦੇ ਵੀ ਸਕਦਾ ਔਰ ਜਾਨ ਲੈ ਵੀ ਸਕਦਾ, ਔਰ ਖਾਲੀ ਹੱਥੀ ਮਾਰ ਦੇਗਾ ਬੰਦੇ ਨੂੰ।
Khalsa tiranga yatra ਪਹਿਲਾ ਆਯੋਜਨ ਜਿਹੜਾ ਕੀਤਾ ਗਿਆ ਦਿੱਲੀ ਸਰਕਾਰ ਵੱਲੋਂ, ਇਸ ਦੀ ਸਾਰੀ ਅਗਵਾਈ ਜਿਹੜੀ ਹੈ ਦਿੱਲੀ ਦੇ ਸੀਐਮ ਰੇਖਾ ਗੁਪਤਾ ਜੀ ਨੇ ਕੀਤੀ। ਮਨਜਿੰਦਰ ਸਿੰਘ Sirsa ਕੈਬਨਿਟ ਮੰਤਰੀ ਉਹ ਇੱਥੇ ਮੌਜੂਦ ਸੀਗੇ, ਗ੍ਰਹਿ ਮੰਤਰੀ।
ਮੈਂ ਇਹਦੇ ਜਿਹੜੀ khalsa tiranga yatra ਜਿਹੜੀ ਅੱਜ ਕੱਢੀ ਜਾ ਰਹੀ ਹੈ ਦਿੱਲੀ ਦੀਆਂ ਸੜਕਾਂ ਦੇ ਵਿੱਚ, ਇਹਦੀ ਸਭ ਤੋਂ ਪਹਿਲੇ ਵਧਾਈ ਦੇਵਾਂਗਾ ਸਰਦਾਰ ਮਨਜਿੰਦਰ ਸਿੰਘ Sirsa ਜੀ ਨੂੰ, ਜਿਨ੍ਹਾਂ ਨੇ ਇਹ ਹਮੇਸ਼ਾ ਪਹਿਲ ਕਦਮੀ ਕੀਤੀ ਹੈ, ਇੱਕ ਸਿੱਖਾਂ ਦਾ ਸੁਨੇਹਾ ਦੇਣਾ ਚਾਹਿਆ ਦਿੱਲੀ ਦੀ ਸਰਕਾਰਾਂ ਤੱਕ, ਸੈਂਟਰ ਦੀ ਸਰਕਾਰ ਤੱਕ, ਕਿ ਜਿਹੜੇ ਸਿੱਖ ਨੇ ਹਮੇਸ਼ਾ ਕਿਤੇ ਦੇਸ਼ ਦੇ ਉੱਤੇ ਜਦੋਂ ਵੀ ਵਿਪਤਾ ਪੈਂਦੀ ਹੈ, ਸਿੱਖ ਇੱਕ ਤਰਫਾ ਹੋ ਕੇ ਖੜਾ ਹੋ ਕੇ ਦੇਸ਼ ਦੇ ਬਾਰਡਰਾਂ ਤੇ ਜਾਣ ਨੂੰ ਤਿਆਰ ਹੁੰਦੇ ਨੇ।
ਸਾਡੀ ਥਲ ਸੈਨਾ, ਜਲ ਸੈਨਾ, ਵਾਯੂ ਸੈਨਾ ਨੇ ਜੋ ਕੀਰਤੀਮਾਨ ਸਥਾਪਿਤ ਕੀਤੇ ਨੇ, ਘਰ 'ਚ ਵੜ ਕੇ ਮਾਰਨ ਦਾ ਕੰਮ ਕੀਤਾ ਹੈ, ਉਹਨਾਂ ਨੂੰ ਯਾਦ ਕਰਦੇ, ਉਹਨਾਂ ਨੂੰ ਸਲਾਮ ਕਰਦੇ, ਤਿਰੰਗੇ ਨੂੰ ਸਲਾਮ ਕਰਦੇ, ਉਹਨਾਂ ਵੀਰ ਜਵਾਨਾਂ ਨੂੰ ਅਸੀਂ ਸਲਾਮ ਕਰਦੇ ਹਾਂ, ਉਹਨਾਂ ਦੀ ਮਾਵਾਂ ਨੂੰ ਸਲੂਟ ਕਰਦੇ, ਉਹਨਾਂ ਦੇ ਚਰਨਾਂ 'ਚ ਸੀਸ ਝੁਕਾ ਕੇ 100-100 ਵਾਰ ਪ੍ਰਣਾਮ ਕਰਦੇ ਹਾਂ।
ਕਿ ਖਾਲਸਾ ਜਾਂ ਸਿੱਖ ਜਿਹੜਾ ਹਮੇਸ਼ਾ ਦੇਸ਼ ਦੇ ਨਾਲ ਅੱਗੇ ਵੱਧ ਕੇ ਹਮੇਸ਼ਾ ਆਪਣੀ ਛਾਤੀ ਗਾਂਹ ਕਰਕੇ ਦੇਸ਼ ਦੀ ਰੱਖਿਆ ਵਾਸਤੇ ਜਾਨਾਂ ਕੁਰਬਾਨ ਕਰਦਾ ਆਇਆ ਹੈ।
ਲਗਾਤਾਰ ਤਸਵੀਰਾਂ ਸਕਰੀਨ ਦੇ ਉੱਤੇ ਸਾਂਝੀਆਂ ਹੋ ਰਹੀਆਂ ਨੇ, ਜਿਸ ਤਰੀਕੇ ਨਾਲ ਆਪਰੇਸ਼ਨ ਸਿੰਦੂਰ ਕਾਮਯਾਬ ਹੋਇਆ, ਦੇਸ਼ ਦੇ ਵੱਖ-ਵੱਖ ਰਾਜਾਂ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਤਿਰੰਗਾ ਯਾਤਰਾਵਾਂ ਨਿਕਲ ਰਹੀਆਂ ਨੇ। ਉੱਥੇ ਹੀ ਅੱਜ ਦਿੱਲੀ ਦੇ ਵਿੱਚ khalsa tiranga yatra ਜਿਹੜੀ ਆ ਉਹ ਕੱਢੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਦਿੱਲੀ ਦੇ ਸੀਐਮ ਰੇਖਾ ਗੁਪਤਾ ਜੀ ਵੱਲੋਂ ਹਰੀ ਝੰਡੀ ਦਿੱਤੀ ਗਈ ਹੈ। ਅੱਜ khalsa tiranga yatra ਜਿਹੜੀ ਹੈ ਉਹ ਕੱਢੀ ਗਈ ਹੈ। ਹਾਲਾਂਕਿ ਦੇਸ਼ ਦੇ ਵੱਖ-ਵੱਖ ਹਿੱਸਿਆਂ ਜਿੱਥੇ tiranga yatra ਨਿਕਲ ਰਹੀ ਹੈ, ਉੱਥੇ ਹੀ ਅੱਜ khalsa tiranga yatra ਦਾ ਜਿਹੜਾ ਹੈ ਆਯੋਜਨ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਤਸਵੀਰਾਂ ਦੇ ਵਿੱਚ ਸੀਐਮ ਸਾਹਿਬ ਜਿਹੜੇ ਨੇ ਉਹ ਇੱਥੋਂ ਰਵਾਨਗੀ ਲੈ ਰਹੇ ਨੇ। ਇਹਨਾਂ ਨੇ ਜੋ ਹੈ ਹਰੀ ਝੰਡੀ ਦਿੱਤੀ ਸੀਗੀ, khalsa tiranga yatra ਨੂੰ ਜਿਹੜਾ ਹੈ ਉਹ ਹਰੀ ਝੰਡੀ ਦਿੱਤੀ ਹੈ। ਤੇ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬਾਈਕਰ ਜਿਹੜੇ ਨੇ, ਯੂਥ ਜਿਹੜਾ ਹੈ, ਖਾਲਸਾ ਜਿਹੜਾ ਹੈ ਉਹ ਬਾਈਕਾਂ ਦੇ ਉੱਤੇ ਸ਼ੂਕਦਾ ਹੋਇਆ ਤੁਹਾਨੂੰ ਨਜ਼ਰ ਆ ਰਿਹਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ khalsa tiranga yatra ਪਹਿਲਾ ਆਯੋਜਨ ਜਿਹੜਾ ਕੀਤਾ ਗਿਆ ਦਿੱਲੀ ਸਰਕਾਰ ਵੱਲੋਂ, ਇਸ ਦੀ ਸਾਰੀ ਅਗਵਾਈ ਜਿਹੜੀ ਹੈ ਦਿੱਲੀ ਦੇ ਸੀਐਮ ਰੇਖਾ ਗੁਪਤਾ ਜੀ ਨੇ ਕੀਤੀ। ਮਨਜਿੰਦਰ ਸਿੰਘ Sirsa ਕੈਬਨਿਟ ਮੰਤਰੀ ਉਹ ਇੱਥੇ ਮੌਜੂਦ ਸੀਗੇ, ਗ੍ਰਹਿ ਮੰਤਰੀ ਆਸ਼ੀਸ਼ ਸੂਦ ਜਿਹੜੇ ਉਹ ਇੱਥੇ ਮੌਜੂਦ ਸੀਗੇ ਲੋਕਾਂ ਦੀ ਹੌਸਲਾ ਅਫਜ਼ਾਈ ਕਰਨ ਦੇ ਲਈ। ਤੇ ਲਗਾਤਾਰ ਤਸਵੀਰਾਂ ਜਿਹੜੀਆਂ ਤੁਸੀਂ ਇੱਥੇ ਦੇਖੀਆਂ ਨੇ khalsa tiranga yatra ਦੀਆਂ। ਤੇ ਤੇ ਲਗਾਤਾਰ ਤਸਵੀਰਾਂ ਜੁੜਾਂਗੇ। ਸਾਡੇ ਨਾਲ ਇੱਥੇ ਵਿੱਕੀ ਮਾਨ ਜੀ ਜੁੜ ਚੁੱਕੇ ਨੇ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ। ਸਰ, ਅੱਜ ਜਿੱਥੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ tiranga yatra ਸੁਣਦੇ ਆ, ਲੇਕਿਨ ਅੱਜ khalsa tiranga yatra ਦਾ ਆਯੋਜਨ ਹੋਇਆ।
ਮੈਂ ਇਹਦੇ ਜਿਹੜੀ khalsa tiranga yatra ਜਿਹੜੀ ਅੱਜ ਕੱਢੀ ਜਾ ਰਹੀ ਹੈ Delhi ਦੀਆਂ ਸੜਕਾਂ ਦੇ ਵਿੱਚ, ਇਹਦੀ ਸਭ ਤੋਂ ਪਹਿਲੇ ਵਧਾਈ ਦੇਵਾਂਗਾ ਸਰਦਾਰ ਮਨਜਿੰਦਰ ਸਿੰਘ Sirsa ਜੀ ਨੂੰ, ਜਿਨ੍ਹਾਂ ਨੇ ਇਹ ਹਮੇਸ਼ਾ ਪਹਿਲ ਕਦਮੀ ਕੀਤੀ ਹੈ, ਇੱਕ ਸਿੱਖਾਂ ਦਾ ਸੁਨੇਹਾ ਦੇਣਾ ਚਾਹਿਆ Delhi ਦੀ ਸਰਕਾਰਾਂ ਤੱਕ, ਸੈਂਟਰ ਦੀ ਸਰਕਾਰ ਤੱਕ, ਕਿ ਜਿਹੜੇ ਸਿੱਖ ਨੇ ਹਮੇਸ਼ਾ ਕਿਤੇ ਦੇਸ਼ ਦੇ ਉੱਤੇ ਜਦੋਂ ਵੀ ਵਿਪਤਾ ਪੈਂਦੀ ਹੈ, ਸਿੱਖ ਇੱਕ ਤਰਫਾ ਹੋ ਕੇ ਖੜਾ ਹੋ ਕੇ ਦੇਸ਼ ਦੇ ਬਾਰਡਰਾਂ ਤੇ ਜਾਣ ਨੂੰ ਤਿਆਰ ਹੁੰਦੇ ਨੇ। ਅੱਜ ਜਿਹੜੀ ਸ਼ਾਂਤੀ ਦਾ ਪ੍ਰਤੀਕ, ਜਿਹੜਾ ਕਿ ਖਾਲਸਾ ਹਮੇਸ਼ਾ ਸ਼ਾਂਤੀ ਦਾ ਪ੍ਰਤੀਕ ਔਰ ਸ਼ਾਂਤੀ ਦੇ ਵਿੱਚ ਹੀ ਬਲੀਵ ਕਰਦਾ, ਉਹਨੂੰ ਇਹ ਸੁਨੇਹਾ ਦੇਣ ਵਾਸਤੇ Delhi ਦੀਆਂ ਸੜਕਾਂ ਦੇ ਵਿੱਚ ਇੱਕ ਖਾਲਸਾਈ ਜਿਹੜਾ ਜਾਹੋ ਜਲਾਲ ਤੁਸੀਂ ਦੇਖ ਰਹੇ ਹੋ ਕਿ ਲੋਕਾਂ ਨੇ ਪੱਗਾਂ ਸਿਰਾਂ ਤੇ ਬੰਨੀਆਂ ਹੋਈਆਂ ਨੇ ਔਰ ਹਰ ਖਾਲਸਾ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲੈ ਕੇ ਇਸ ਤਿਰੰਗਾ ਜਿਹੜੀ khalsa tiranga yatra ਇਹਨੂੰ ਕਾਮਯਾਬ ਕਰਨ ਦੇ ਵਿੱਚ ਆਏ। ਅਸੀਂ ਸੀਐਮ ਸਾਹਿਬਾ ਦਾ ਵੀ ਧੰਨਵਾਦ ਕਰਾਂਗੇ ਔਰ ਆਸ਼ੀਸ਼ ਸੂਦ ਜੀ ਦਾ ਵੀ ਧੰਨਵਾਦ ਕਰਾਂਗੇ, ਜਿਨ੍ਹਾਂ ਨੇ ਆ ਕੇ ਇੱਥੇ ਸਾਡੇ ਨੌਜਵਾਨ ਸਿੱਖਾਂ ਦਾ, ਨੌਜਵਾਨ ਬੱਚਿਆਂ ਦਾ ਹੌਸਲਾ ਅਫਜ਼ਾਈ ਕੀਤੀ ਹੈ। ਇਹਦੇ ਵਾਸਤੇ ਮੈਂ ਫੇਰ ਸਰਦਾਰ ਮਨਜਿੰਦਰ ਸਿੰਘ Sirsa ਜੀ, ਜਿਹੜੇ ਕੈਬਨਿਟ ਮਿਨਿਸਟਰ ਨੇ Delhi ਸਰਕਾਰ ਦੇ ਵਿੱਚ, ਉਹਨਾਂ ਨੂੰ ਵਧਾਈ ਦਿੰਦੇ ਹਾਂ।
ਜੀ, ਧੰਨਵਾਦ। ਸੋ ਵਿੱਕੀ ਮਾਨ ਜੀ ਸਾਡੇ ਨਾਲ ਜੁੜ ਰਹੇ ਸੀਗੇ, ਗੱਲਬਾਤ ਕਰ ਰਹੇ ਸੀਗੇ ਕਿ ਕਿਸ ਤਰੀਕੇ ਨਾਲ ਅੱਜ tiranga yatra, khalsa tiranga yatra ਜਿਹੜੀ ਸਫਲ ਹੋਈ ਹੈ Delhi ਦੇ ਸਿੱਖਾਂ ਵੱਲੋਂ, ਜਿਹੜਾ ਹੈ ਮਨਜਿੰਦਰ ਸਿੰਘ Sirsa ਦੀ ਅਗਵਾਈ ਦੇ ਵਿੱਚ, Delhi ਦੇ ਸੀਐਮ ਮੈਡਮ ਰੇਖਾ ਗੁਪਤਾ ਜੀ ਦੀ ਅਗਵਾਈ ਦੇ ਵਿੱਚ ਅੱਜ khalsa tiranga yatra ਆਪਰੇਸ਼ਨ ਸਿੰਦੂਰ ਨੂੰ ਲੈ ਕੇ ਜਿਹੜੀ ਕੱਢੀ ਗਈ ਹੈ, ਉਹ ਤਸਵੀਰਾਂ ਜਿਹੜੀਆਂ ਲਗਾਤਾਰ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸੀਗੇ।
tiranga yatra ਜਿਹੜੀ ਨਿਕਲੀ ਆ, ਇਹ ਦੇਸ਼ ਦਾ ਸ਼ੌਰਿਆ, ਦੇਸ਼ ਦੀ ਵੀਰਤਾ, ਸਾਡੇ ਨੌਜਵਾਨਾਂ ਨੇ, ਸਾਡੇ ਆਰਮੀ ਦੇ, ਸਾਡੀ ਥਲ ਸੈਨਾ, ਜਲ ਸੈਨਾ, ਵਾਯੂ ਸੈਨਾ ਨੇ ਜੋ ਕੀਰਤੀਮਾਨ ਸਥਾਪਿਤ ਕੀਤੇ ਨੇ, ਘਰ 'ਚ ਵੜ ਕੇ ਮਾਰਨ ਦਾ ਕੰਮ ਕੀਤਾ ਹੈ, ਉਹਨਾਂ ਨੂੰ ਯਾਦ ਕਰਦੇ, ਉਹਨਾਂ ਨੂੰ ਸਲਾਮ ਕਰਦੇ, ਤਿਰੰਗੇ ਨੂੰ ਸਲਾਮ ਕਰਦੇ, ਉਹਨਾਂ ਵੀਰ ਜਵਾਨਾਂ ਨੂੰ ਅਸੀਂ ਸਲਾਮ ਕਰਦੇ ਹਾਂ, ਉਹਨਾਂ ਦੀ ਮਾਵਾਂ ਨੂੰ ਸਲੂਟ ਕਰਦੇ, ਉਹਨਾਂ ਦੇ ਚਰਨਾਂ 'ਚ ਸੀਸ ਝੁਕਾ ਕੇ ਸੌ ਸੌ ਵਾਰ ਪ੍ਰਣਾਮ ਕਰਦੇ ਹਾਂ। ਐਸੀ ਮਾਂ ਜਿਸ ਨੇ ਐਸੇ ਵੀਰ ਪੁੱਤਰ ਨੂੰ ਜਨਮ ਦਿੱਤਾ, ਅਸੀਂ ਉਹਦੇ ਵਿੱਚ ਚਰਨਾਂ 'ਚ ਸੀਸ ਝੁਕਾਉਂਦੇ ਹਾਂ। ਇਸ ਕਰਕੇ ਕਿਉਂਕਿ ਉਹਨਾਂ ਨੇ ਦੁਸ਼ਮਣ ਦੇ ਘਰ ਵੜ ਕੇ ਉਹਦਾ ਮਟੀਆ ਮੇਲ ਕੀਤਾ ਹੈ ਔਰ ਉਸ ਨੂੰ ਮਿੱਟੀ 'ਚ ਮਿਲਾਉਣ ਦਾ ਕੰਮ ਕੀਤਾ, ਇਸ ਕਰਕੇ ਅੱਜ tiranga yatra ਕੱਢੀ।
लगातार बीजेपी tiranga yatra निकाल रही है, लेकिन इसको नाम khalsa tiranga yatra दिया गया है।
ਕਿਉਂਕਿ ਖਾਲਸਾ ਤਾਂ ਖਾਲਸਾ ਹੀ ਹੈ ਨਾ ਭਈਆ, ਖਾਲਸਾ ਤੇ ਆਪਣੇ ਆਪ 'ਚ ਹੀ ਆਰਮੀ ਹੈ। ਖਾਲਸੇ ਨੂੰ ਤੇ ਖਾਲਸਾ ਤੇ ਬਾਈ ਜਨਮ ਹੀ ਇੱਕ ਮਾਰਸ਼ਲ ਹੈ, ਉਹਨੂੰ ਤੇ ਬਿਨਾਂ ਹਥਿਆਰਾਂ ਦੇ ਲੜਨ ਭੇਜ ਦਿਓ। ਜਿੰਨਾ ਪਾਕਿਸਤਾਨ ਦੀ ਸੈਨਾ ਹਥਿਆਰਾਂ ਨਾਲ ਲੜਾਈ ਲੜਦੀ ਹੈ, ਖਾਲਸਾ ਖਾਲੀ ਹੱਥੀਂ ਲੜ ਸਕਦਾ, ਉਹਨਾਂ ਦੇ ਖੋਹ ਕੇ ਉਹਨਾਂ ਨਾਲ ਲੜ ਸਕਦਾ। ਇਸ ਕਰਕੇ ਖਾਲਸਿਆਂ ਦਾ ਰੰਗ ਵੱਖਰਾ ਹੈ ਤੇ ਇਸੇ ਕਰਕੇ ਖਾਲਸਾ ਯਾਤਰਾ ਦਾ ਤਿਰੰਗਾ ਨਾਮ ਹੈ।
सर, एक डेलीगेशन भी आज यूएई जा रहा है, किस तरीके से देखते हैं?
मैं बधाई देता हूँ और देश को एकजुटता है, ਦੇਸ਼ ਕੀ ਇਹ ਪਰਾਕਰਮ ਔਰ ਸ਼ੌਰਿਆ, ਦੇਸ਼ ਦੀ ਜਿਹੜੀ ਵੀਰਤਾ ਨੂੰ ਦਰਸਾਉਂਦਾ ਹੈ, ਦੇਸ਼ ਦੀ ਤਾਕਤ ਨੂੰ ਦਰਸਾਉਂਦਾ, ਇਕਜੁੱਟ ਹੋ ਕੇ ਦੇਸ਼ ਲਈ ਸਾਰੇ ਖੜੇ ਨੇ, ਇਹ ਬਹੁਤ ਵੱਡੀ ਗੱਲ ਹੈ।
लेकिन कांग्रेस लगातार सवाल उठा रही है, चाहे मल्लिकार्जुन खड़गे हो या राहुल गांधी।
ਦੇਖੋ, ਕਾਂਗਰਸ ਦੇ ਰਾਹੁਲ ਗਾਂਧੀ ਜੀ ਹਮੇਸ਼ਾ ਤੋਂ ਖਿਲਾਫ ਹੀ ਬੋਲਦੇ ਰਹੇ ਨੇ। ਉਹ ਚੀਨ ਤੋਂ ਚੰਦਾ ਲੈਂਦੇ ਨੇ, ਤੁਰਕੀ 'ਚ ਦਫ਼ਤਰ ਖੋਲ੍ਹਦੇ ਨੇ, ਪਾਕਿਸਤਾਨ ਦੀ ਭਾਸ਼ਾ ਬੋਲਦੇ ਨੇ, ਇੰਗਲੈਂਡ ਦੇ ਪਾਸਪੋਰਟ ਤੇ ਕਾਗਜ਼ ਲਈ ਫਿਰਦੇ ਨੇ, ਫਿਰ ਵੀ ਕਹਿੰਦੇ ਮੈਂ ਦੇਸ਼ ਭਗਤ ਹਾਂ। ਇਸ ਤਰ੍ਹਾਂ ਦੇਸ਼ ਭਗਤੀ ਫਾਰਮ ਭਰਿਆ ਦੇਸ਼ ਭਗਤੀ ਨਹੀਂ ਆਉਂਦੀ। ਫਾਰਮਾਂ ਨਾਲ ਜੇ ਦੇਸ਼ ਭਗਤੀ ਆਉਂਦੀ ਹੁੰਦੀ ਤੇ ਫਿਰ ਰੋਹਿੰਗਿਆ ਔਰ ਬੰਗਲਾਦੇਸ਼ੀਆਂ 'ਚ ਵੀ ਦੇਸ਼ ਭਗਤੀ ਹੁੰਦੀ। ਇਸ ਕਰਕੇ ਦੇਸ਼ ਭਗਤੀ ਤਾਂ ਖੂਨ 'ਚੋਂ ਆਉਂਦੀ ਹੈ। ਕਿਸੇ ਸਿੱਖ ਨੂੰ ਪੁੱਛ ਕੇ ਦੇਖੋ, ਉਹ ਜਾਨ ਦੇ ਵੀ ਸਕਦਾ ਔਰ ਜਾਨ ਲੈ ਵੀ ਸਕਦਾ, ਖਾਲੀ ਹੱਥੀ ਮਾਰ ਦੇਗਾ ਬੰਦੇ ਨੂੰ ਦੇਸ਼ ਪਿੱਛੇ। ਇਹ ਖਾਲਸਾ, ਇਸ ਕਰਕੇ ਦੇਸ਼ ਭਗਤੀ ਖੂਨ 'ਚੋਂ ਆਉਂਦੀ ਹੈ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਹੈ khalsa tiranga yatra ਜੋ ਸਾਡੇ ਦਿੱਲੀ ਸਰਕਾਰ ਦੇ ਕੈਬਨਿਟ ਮੰਤਰੀ ਸਰਦਾਰ ਮਨਜਿੰਦਰ ਸਿੰਘ Sirsa ਜੀ ਦੀ ਅਗਵਾਈ ਹੇਠ ਜੋ ਅੱਜ ਨਿਕਲੀ ਹੈ, ਤਾਲ ਕਟੋਰਾ ਤੋਂ ਵਾਰ ਮੈਮੋਰੀਅਲ ਇੰਡੀਆ ਗੇਟ ਤੱਕ ਅਸੀਂ ਆਏ ਹਾਂ। ਮੈਂ ਸਮਝਦਾ ਕਿ ਅੱਜ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜੋ ਸਿੱਖਾਂ ਨੇ, ਬਾਈਕ ਰਾਈਡਰਸ ਨੇ, ਸਕੂਟੀਆਂ ਲੈ ਕੇ, ਮੋਟਰਸਾਈਕਲਾਂ ਲੈ ਕੇ ਜੋ ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖਾਂ ਨੇ ਅੱਜ ਇੱਥੇ ਹਾਜ਼ਰੀ ਭਰੀ ਹੈ। ਇਹ ਹਾਜ਼ਰੀ ਬੜਾ ਵੱਡਾ ਸੁਨੇਹਾ ਦੇਸ਼ ਨੂੰ, ਦੇਸ਼ ਦੀ ਸਰਕਾਰ ਨੂੰ ਔਰ ਦੇਸ਼ ਦੇ ਜੋ ਦੁਸ਼ਮਣ ਨੇ ਉਹਨਾਂ ਨੂੰ ਇਹ ਸੁਨੇਹਾ ਦਿੰਦੀ ਹੈ ਕਿ ਖਾਲਸਾ ਜਾਂ ਸਿੱਖ ਜਿਹੜਾ ਹਮੇਸ਼ਾ ਦੇਸ਼ ਦੇ ਨਾਲ ਅੱਗੇ ਵੱਧ ਕੇ ਹਮੇਸ਼ਾ ਆਪਣੀ ਛਾਤੀ ਗਾਂਹ ਕਰਕੇ ਦੇਸ਼ ਦੀ ਰੱਖਿਆ ਵਾਸਤੇ ਜਾਨਾਂ ਕੁਰਬਾਨ ਕਰਦਾ ਆਇਆ ਹੈ। ਸਾਡਾ ਸਿੱਖਾਂ ਦਾ ਇਤਿਹਾਸ ਇਹ ਬੋਲਦਾ ਹੈ। ਅੱਜ ਮਨਜਿੰਦਰ ਸਿੰਘ Sirsa ਜੀ ਦੀ ਅਗਵਾਈ ਦੇ ਵਿੱਚ ਇੱਕ ਹੈ khalsa tiranga yatra. ਇਹ ਉਹ ਦੇਸ਼ ਦੇ ਫੋਰਸਿਸ ਜਿਹੜੀ ਸਾਡੀ, ਚਾਹੇ ਉਹ ਆਰਮੀ ਹੋਏ, ਚਾਹੇ ਉਹ ਏਅਰ ਫੋਰਸ ਹੋਏ, ਚਾਹੇ ਉਹ ਨੇਵੀ ਹੋਏ, ਜਿੰਨੀਆਂ ਵੀ ਤਰ੍ਹਾਂ ਦੀਆਂ ਫੋਰਸਿਸ ਨੇ, ਇਹ ਉਹਨਾਂ ਨੂੰ ਇੱਕ ਛੋਟਾ ਜਿਹਾ ਸਾਡਾ ਸੈਲਿਊਟ ਹੈ ਕਿ ਜੋ ਉਹਨਾਂ ਨੇ ਇਸ ਸਮੇਂ ਦੇ ਵਿੱਚ ਦੇਸ਼ ਦਾ ਜੋ ਸਾਡਾ ਸਭ ਤੋਂ ਵੱਡਾ ਦੁਸ਼ਮਣ ਪਾਕਿਸਤਾਨ ਹੈ, ਜਿਹਨੂੰ ਜਵਾਬ ਦਿੱਤਾ, ਘਰ ਘੁਸ ਕੇ ਉਹਨਾਂ ਨੂੰ ਪੁਲਵਾਮਾ ਦਾ ਬਦਲਾ ਲੈ ਕੇ ਆਏ ਨੇ। ਮੈਂ ਫਿਰ ਦੁਬਾਰਾ ਤੋਂ ਆਪਣੇ ਦੇਸ਼ ਦੀਆਂ ਸਮੁੱਚੀ ਫੋਰਸਿਸ ਨੂੰ ਦਿਲ ਦੀ ਗਹਿਰਾਈਆਂ ਤੋਂ ਸਲੂਟ ਕਰਦਾ। ਸਮੁੱਚੀ ਸਿੱਖ ਕੌਮ ਅੱਜ ਦੇਸ਼ ਦੇ ਨਾਲ ਹੈ, ਦੇਸ਼ ਦੀ ਫੋਰਸਿਸ ਦੇ ਨਾਲ ਹੈ। ਅੱਜ ਸਾਡਾ ਜੋ tiranga yatra ਹੈ, ਇਹ ਇੱਕ ਸੁਨੇਹਾ ਦੇਸ਼ ਨੂੰ ਦਿੰਦੀ ਹੈ ਕਿ ਖਾਲਸਾ ਹਮੇਸ਼ਾ, ਸਿੰਘ ਹਮੇਸ਼ਾ ਆਪਣੀ ਦੇਸ਼ ਦੀ ਸੁਰੱਖਿਆ ਵਾਸਤੇ, ਦੇਸ਼ ਦੀ ਰੱਖਿਆ ਵਾਸਤੇ ਹਮੇਸ਼ਾ ਤਤਪਰ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।